ਮਾਲਕ ਆਖਣਗੇ, ਪਿਆਰੇ ਇਨ ਬਿਧ ਮਿਲਣ ਨਾ ਜਾਈ। ਜਿਹੜੇ ਤਰੀਕੇ ਨਾਲ ਤੂੰ ਰੱਬ ਨੂੰ ਮਿਲਣਾ ਚਾਹ ਰਿਹਾ ਹੈ, ਜਿਹੜੇ ਤਰੀਕੇ ਨਾਲ ਰੱਬ ਨਾਲ ਸਾਂਝ ਤੂੰ ਪਾ ਰਿਹਾ ਹੈ, ਇਸ ਤਰੀਕੇ ਨਾਲ ਰੱਬ ਥੋੜ੍ਹੀ ਖੁਸ਼ ਹੁੰਦਾ ਹੈ। ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ। ਮੈਂ ਬੜੇ ਕਰਮ ਕਰ ਕਰ ਵੇਖ ਲਏ, ਮੈਂ ਬੜੇ ਐਸੇ ਧਰਮ ਦੇ ਕਰਮ ਕੀਤੇ, ਪਰ ਮੈਨੂੰ ਤੇਰੇ ਵਰਗਾ ਇਹ ਟਿਕਾ, ਤੇਰੇ ਵਰਗੀ ਖੁਸ਼ੀ ਕਦੇ ਮਿਲੀ ਨਹੀਂ। ਮਾਫ ਕਰਿਓ, ਕਦੇ ਕਦੇ ਨਾ ਅਸੀਂ ਇਸ ਚੀਜ਼ ਦੀ ਐਂਗਲ ਵੀ ਅਸੀਂ ਹੋਰ ਸਮਝ ਕੇ ਬੈਠ ਜਾਂਦੇ। ਜਦੋਂ ਇਸ ਗੱਲ ਨੂੰ ਕਹੀਏ ਨਾ ਕਿ ਕਾਇਨਾਤ ਵਿੱਚ ਰੱਬ ਨੂੰ ਵਸਿਆ ਵੇਖੋ, ਕਾਇਨਾਤ ਵਿੱਚ ਕੁਦਰਤ ਦੇ ਨਾਲ ਪਿਆਰ ਕਰੋ, ਰੱਬ ਨੂੰ ਵਸਿਆ ਹੋਇਆ ਦੇਖੋ, ਅਸੀਂ ਇਸ ਗੱਲ ਨੂੰ ਐਂਗਲ ਵੀ ਹੋਰ ਲੈ ਕੇ ਬੈਠ ਜਾਂਦੇ ਹਾਂ। ਪਹਿਲਾਂ ਤਾਂ ਅਸੀਂ ਮਰਿਆਂ ਹੋਇਆਂ ਦੇ ਬੰਦਿਆਂ ਦੇ ਪਾਠ ਕਰਾਉਂਦੇ ਸੀ। ਈਵਨ ਕਿ ਗੁਰਬਾਣੀ 'ਚ ਕਿਤੇ ਨਹੀਂ ਇਹ ਗੱਲ ਦਾ ਜ਼ਿਕਰ ਆਇਆ ਕਿ ਮਰਨ ਤੋਂ ਬਾਅਦ ਤੁਸੀਂ ਗੁਰਬਾਣੀ ਦੇ ਪਾਠ ਕਰਾਓ, ਕਿ ਇਸ ਚੀਜ਼ ਨੂੰ ਮੁਕਤੀ ਨਾਲ ਜੋੜ ਕੇ ਬੈਠ ਜਾਈਏ। ਗੁਰਬਾਣੀ ਦੇ ਵਿੱਚ ਕਿਤੇ, ਗੁਰਬਾਣੀ 'ਚ ਇੰਨੀ ਗੱਲ ਤੇ ਜ਼ਰੂਰ ਹੈ ਕਿ ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ, ਕੇਸੋ ਗੋਪਾਲ ਪੰਡਤ ਸਦਿਓ, ਹਰ ਹਰ ਕਥਾ ਪੜੈ ਪੁਰਾਣ ਜੀਓ। ਜਦੋਂ ਮੈਂ ਦੁਨੀਆ ਦੇ ਉੱਤੋਂ ਚਲਿਆ ਜਾਵਾਂ, ਉਸ ਲੰਬੇ ਕੇਸਾਂ ਵਾਲੇ ਪ੍ਰਮਾਤਮਾ ਦੇ ਵਿਦਵਾਨ ਪੁਰਖਾਂ ਨੂੰ, ਇੱਥੇ ਪੰਡਤ ਇੱਕ ਨਹੀਂ ਹੈ, ਤੱਤੇ ਨੂੰ ਔਂਕੜ ਨਹੀਂ ਹੈ, ਬਹੁਵਚਨ ਕਿਰਿਆ ਵਿੱਚ ਹੈ। ਕੇਸੋ ਗੋਪਾਲ ਪੰਡਤ, ਪੰਡਤ ਦਾ ਅਰਥ ਹੈ ਇੱਥੇ ਬੋਦੀ ਵਾਲਾ ਨਹੀਂ, ਪੰਡਤ ਦਾ ਅਰਥ ਹੈ ਵਿਦਵਾਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਅੰਦਰ ਜਦੋਂ ਗੁਰੂ ਸਾਹਿਬ ਕਿਸੇ ਨਾਲ ਡਿਬੇਟ ਦੇ ਤੌਰ ਤੇ ਉੱਤੇ ਗੱਲ ਕਰ ਰਹੇ ਹੋਣਗੇ ਨਾ ਕਿ ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ, ਇੱਥੇ ਉਸ ਬੋਦੀ ਵਾਲੇ ਪੰਡਤ ਦੀ ਗੱਲ ਹੋ ਸਕਦੀ ਹੈ, ਜਿੱਥੇ ਮਾਲਕ ਨੇ ਇਸ ਤਰ੍ਹਾਂ ਕਨਸੈਪਟ ਦੇ ਅਨੁਸਾਰ ਨਾਲ ਇਹ ਅਰਥ ਹੋਣਗੇ। ਇੱਥੇ ਪੰਡਤ ਦਾ ਅਰਥ ਹੈ ਬੋਦੀ ਵਾਲਾ ਨਹੀਂ, ਇੱਥੇ ਪੰਡਤ ਦਾ ਅਰਥ ਹੈ ਵਿਦਵਾਨ। ਕਿ ਕੇਸੋ ਗੋਪਾਲ ਪੰਡਤ ਸਦਿਓ, ਹਰ ਹਰ ਕਥਾ ਪੜੈ ਪੁਰਾਣ ਜੀਓ। ਇਸ ਗੱਲ ਦਾ ਜ਼ਿਕਰ ਤੇ ਗੁਰੂ ਸਾਹਿਬ ਦੀ ਬਾਣੀ ਦੇ ਅੰਦਰ ਜ਼ਰੂਰ ਹੈ ਕਿ ਮਨ ਨੂੰ ਵਿਰਲਾਪ ਵਿੱਚ ਨਹੀਂ ਲੈ ਕੇ ਆਉਣਾ, ਮਨ ਨੂੰ ਰਵਾਉਣਾ ਨਹੀਂ, ਘਰ ਦੇ ਅੰਦਰ ਸਿਆਪਾ ਨਹੀਂ ਪਾਉਣਾ, ਪਿੱਟਣਾ ਨਹੀਂ ਪਾਉਣਾ। ਉਸ ਰੱਬ ਪਰਮਾਤਮਾ ਲੰਬੇ ਕੇਸਾਂ ਵਾਲੇ ਅਕਾਲ ਪੁਰਖ ਵਾਹਿਗੁਰੂ ਦੇ ਪੰਡਤਾਂ ਨੂੰ, ਵਿਦਵਾਨ ਲੋਕਾਂ ਨੂੰ ਬੁਲਾ ਕੇ ਉਸ ਮਾਲਕ ਦੀਆਂ ਵਿਚਾਰਾਂ ਕਰੋ, ਉਸ ਮਾਲਕ ਦੀ ਬਾਣੀ ਦੇ ਕੀਰਤਨ ਕਰੋ। ਕਿਉਂ? ਸਾਡਾ ਮਨ ਜਿਹੜਾ ਹੈ ਰੱਬੀ ਭਾਣੇ ਦੇ ਅੰਦਰ ਆਉਣਾ ਸਿੱਖ ਜਾਏ, ਇਸ ਗੱਲ ਦਾ ਜ਼ਿਕਰ ਜ਼ਰੂਰ ਹੈ। ਪਰ ਸਮੁੱਚੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ ਇਸ ਗੱਲ ਦਾ ਜ਼ਿਕਰ ਨਹੀਂ ਕਿ ਬੰਦੇ ਦੇ ਮਰਨ ਤੋਂ ਬਾਅਦ ਪਾਠ ਕਰਾਓ ਤੇ ਮੁਕਤੀ ਮਿਲ ਜਾਏਗੀ, ਬੰਦੇ ਦੇ ਮਰਨ ਤੋਂ ਬਾਅਦ ਤੁਸੀਂ ਬਰਸੀਆਂ ਮਨਾਓ ਤੇ ਉਹਨੂੰ ਮੁਕਤੀ ਮਿਲ ਜਾਏਗੀ। ਹੈਰਾਨਗੀ ਦੀ ਹੱਦ ਉਦੋਂ ਮੁੱਕ ਜਾਂਦੀ ਹੈ ਜਦੋਂ ਬੰਦੇ ਨੂੰ ਮਰੇ ਨੂੰ 20-20 ਸਾਲ ਹੋ ਚੁੱਕੇ ਹੋਣਗੇ, 10-10 ਸਾਲ ਹੋ ਚੁੱਕੇ ਹੋਣਗੇ, ਅਸੀਂ ਫੇਰ ਵੀ ਅਰਦਾਸਾਂ ਕਰਾਈ ਜਾਵਾਂਗੇ ਕਿ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨਾ। ਇਸ ਗੱਲ ਦੇ ਕਿੱਥੇ ਅਸੀਂ ਦਾਅਵੇ ਲਾ ਕੇ ਬੈਠ ਗਏ।
ਬੜੇ ਧਰਮ ਦੇ ਕਰਮ ਕਰਕੇ ਦੇਖ ਲਏ ਕਿ ਜੀ ਮੈਂ ਆਪਣੇ ਪਿਤਾ ਦੀ ਬਰਸੀ ਮਨਾ ਰਿਹਾ, ਮਰੇ ਨੂੰ ਕਿੰਨੇ ਸਾਲ ਹੋ ਗਏ? 5 ਸਾਲ। ਮਰੇ ਨੂੰ ਕਿੰਨੇ ਸਾਲ ਹੋ ਗਏ? 10 ਸਾਲ। 20ਵੀਂ ਬਰਸੀ। ਇਹ ਬਰਸੀਆਂ ਨੇ ਸਾਡੀ ਕੌਮ ਨੂੰ ਚਿੱਟੀ ਸਿਉਂਖ ਬਣ ਕੇ ਟੱਕਰ ਗਈਆਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਪੜ੍ਹਨ ਵਾਲੇ ਸਿੱਖ ਜਿਹੜੇ ਉਹ ਵੀ ਬਰਸੀਆਂ ਤੱਕ ਸੀਮਿਤ ਰਹਿ ਗਏ। ਇਹੀ ਪਰਿਵਾਰ ਦੀਆਂ ਨਿੱਕੀਆਂ ਨਿੱਕੀਆਂ ਬਰਸੀਆਂ, ਪਹਿਲਾਂ 2 ਸਾਲ ਦੀ ਬਰਸੀ ਮਨਾਉਣੀ, 5 ਸਾਲ ਦੀ ਮਨਾਉਣੀ, 10 ਸਾਲ ਦੀ ਮਨਾਉਣੀ, 15 ਸਾਲ ਦੀ ਮਨਾਉਣੀ। ਤਾਂ ਜਦੋਂ 50 ਕੁ ਬਰਸੀਆਂ ਹੋ ਜਾਂਦੀਆਂ ਨੇ ਫਿਰ ਆਉਂਦੇ ਆਉਂਦੇ ਬਾਬਾ ਬਣ ਜਾਂਦਾ। ਜਦੋਂ 100 ਕੁ ਸਾਲ ਦੀ ਹੋ ਜਾਂਦੀ ਫਿਰ ਇਹ ਆਉਂਦੇ ਆਉਂਦੇ ਸੰਤ ਬਣ ਜਾਂਦਾ, ਫਿਰ ਸੰਤਾਂ ਬ੍ਰਹਮ ਗਿਆਨੀਆਂ ਦੇ ਬਰਸੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਬਰਸੀ ਵਾਲਾ ਵਿਸ਼ਾ ਸਾਡੇ ਧਰਮ ਵਿੱਚ ਹੈ ਹੀ ਨਹੀਂ ਸੀ। ਇਸ ਗੁਰੂ ਨਾਨਕ ਦੀ ਸਿੱਖੀ ਦਾ ਸਿਧਾਂਤ ਥੋੜ੍ਹੀ ਨਾ ਹੈ। ਤਾਂ ਅਸੀਂ ਬਰਸੀਆਂ ਮਨਾ ਮਨਾ ਕੇ ਨੇ ਸਾਨੂੰ ਬੜੀ ਸੰਤੁਸ਼ਟੀ ਆ ਗਈ। ਇਹ ਉਹਨਾਂ ਦੇ ਧਾਰਮਿਕ ਗ੍ਰੰਥ ਕਹਿੰਦੇ ਸਨ, ਮੁਕਤੀ ਵਾਸਤੇ ਪਾਠ ਕਰਾ, ਮੁਕਤੀ ਵਾਸਤੇ ਆਹ ਕੁਝ ਕਰ। ਤੇ ਮੈਂ ਜ਼ਿਕਰ ਕਰ ਰਿਹਾ ਸੀ, ਅਸੀਂ ਧਰਮ ਦੇ ਕਰਮ ਬੜੇ ਕਰਮਕਾਂਡੀ ਹੋ ਕੇ ਕਰਨ ਲੱਗ ਗਏ। ਜਿੱਥੇ ਅਸੀਂ ਬਰਸੀਆਂ ਆ ਬੰਦਿਆਂ ਦੀਆਂ ਮਨਾਉਂਦੇ ਹੁੰਦੇ ਸੀ, ਹੈਰਾਨਗੀ ਦੀ ਹੱਦ ਹੋ ਜਾਂਦੀ, ਅਸੀਂ ਕੁੱਤਿਆਂ ਤੱਕ ਦੀਆਂ ਬਰਸੀਆਂ ਮਨਾਉਣ ਲੱਗ ਗਏ। ਕਿ ਕੁੱਤੇ ਨੂੰ ਅਸੀਂ ਬੜਾ ਪਿਆਰ ਨਾਲ ਪਾਲਿਆ ਸੀ ਜੀ, ਇਹ ਸਾਡੇ ਪਰਿਵਾਰ ਦਾ ਇੱਕ ਜੀਅ ਹੈ, ਇਹ ਸਾਡੇ ਪੁੱਤਾਂ ਵਾਂਗ ਹੈ, ਤੇ ਇਹਦੇ ਕੁੱਤੇ ਦੀ ਬਰਸੀ ਮਨਾਉਣੀ ਹੈ, ਹੱਦ ਹੋ ਗਈ ਸਾਡੀ। ਹੁਣ ਉਹਨੂੰ ਇਨਸਾਨ ਨੂੰ ਬੰਦਾ ਪੁੱਛੇ ਸੀ ਕਿ ਭਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਬਰਸੀਆਂ ਵਾਸਤੇ ਥੋੜ੍ਹੀ ਹੈ। ਜਾਨਵਰਾਂ ਦੀਆਂ ਬਰਸੀਆਂ, ਬੰਦਿਆਂ ਦੀਆਂ ਬਰਸੀਆਂ। ਮਾਲਕ ਦੀ ਬਾਣੀ ਆਖਣ ਲੱਗੀ, ਤੂੰ ਧਰਮ ਦੇ ਕਰਮ ਅਨੇਕਾਂ ਕਰਕੇ ਦੇਖ ਲੈ, ਧਰਮ ਦੇ ਕਰਮ ਜਿੰਨੇ ਮਰਜ਼ੀ ਕਰਕੇ ਦੇਖ ਲੈ, ਮਾਲਕ ਆਖਣ ਲੱਗੇ ਇਹਦੇ ਨਾਲ ਤੂੰ ਗੁਰੂ ਦੀ ਖੁਸ਼ੀ ਨੂੰ ਕਦੇ ਪ੍ਰਾਪਤ ਨਹੀਂ ਕਰ ਸਕੇਗਾ। ਕਿ ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭਯੰਗਮ ਸਾਧੇ, ਪੰਚ ਜਨਾਂ ਸਿਓ ਸੰਗ ਨਾ ਛੁਟਕਿਓ ਅਨਕ ਅਧਿਕ ਅਹੰਗ ਬੁੱਧ ਬਾਧੇ। ਹੰਕਾਰੀ ਦੇ ਹੋ ਗਿਆ ਪਿਆਰੇ, ਇਨ ਬਿਧ ਮਿਲਣ ਨਾ ਜਾਈ। ਮੈਂ ਕੀਏ ਕਰਮ ਅਨੇਕਾਂ, ਮੈਂ ਅਨੇਕਾਂ ਕਰਮ ਕਰਕੇ ਦੇਖ ਲਏ, ਪਰ ਇਹ ਤਰੀਕਿਆਂ ਨਾਲ ਰੱਬ ਨੂੰ ਕਦੇ ਮੈਂ ਮਿਲਿਆ ਨਹੀਂ। ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਮੈਂ ਤੇਰੇ ਦਰ ਦੇ ਉੱਤੇ ਆਇਆ ਹਾਂ ਮਾਲਕਾ, ਤੇਰੇ ਕੋਲ ਅਕਲ ਲੈਣੀ ਚਾਹੁੰਦਾ ਹਾਂ ਕਿ ਮੈਂ ਤੇਰੇ ਦਰ ਦੇ ਉੱਤੇ ਆ ਕੇ ਗੁਰੂ ਦੀ ਖੁਸ਼ੀ ਕਿੱਦਾਂ ਪ੍ਰਾਪਤ ਕਰਾਂ। ਇੱਕ ਗੱਲ ਮੈਂ ਆਪ ਜੀ ਨਾਲ ਹੋਰ ਸਾਂਝ ਕਰਦੇ ਹਾਂ। ਜਿਹੜਾ ਇੰਜਣ ਹੁੰਦਾ ਹੈ ਨਾ, ਉਹਦਾ ਕੰਮ ਹੈ ਬਾਕੀ ਬੋਗੀਆਂ ਨੂੰ ਜਿਹੜਾ ਹੈ ਆਪਣੇ ਨਾਲ ਲੈ ਕੇ ਚੱਲਣਾ। ਇੰਜਣ ਅਗਵਾਈ ਕਰਦਾ ਹੈ।
ਇਸੇ ਕਾਰਨਾਂ ਕਰਕੇ ਪੜ੍ਹੇ ਲਿਖੇ ਪ੍ਰਚਾਰਕ ਗੁਰਦੁਆਰਿਆਂ ਨੂੰ ਦਿੱਤੇ ਗਏ। ਅੱਜ ਕਿਤੇ ਦੇਖਿਓ, ਇਹ ਮਿਸ਼ਨਰੀ ਪੰਡਤ ਵੀ ਹੈ ਨੇ ਜਿਨ੍ਹਾਂ ਦੇ ਕੋਰਸ ਨੇ। ਦਿਓਬੰਦ ਕਾਲਜ ਹੈ ਜਿੱਥੇ 14 ਸਾਲ ਦਾ ਮੌਲਾਨਾ ਦਾ ਕੋਰਸ ਹੈ, ਮੌਲਵੀ ਦਾ। 14 ਸਾਲ ਦਾ ਕੋਰਸ ਕਰਕੇ ਫਿਰ ਇੱਕ ਮੌਲਵੀ ਤਿਆਰ ਹੁੰਦਾ ਹੈ। ਹੁਣ ਉਸ ਮੌਲਵੀ ਨੂੰ ਕੋਈ ਕਹੇ ਕਿ ਮੈਂ ਤੇਰੇ ਕੋਲ ਕੁਰਾਨ ਮਜੀਦ ਦੀ ਮੈਂ ਸਿੱਖਿਆ ਵੀ ਲੈਣੀ ਚਾਹੁੰਦਾ, ਸਿੱਖਿਆ ਉਸ ਤਰੀਕੇ ਨਾਲ ਜਿਹੜੇ ਤਰੀਕੇ ਨਾਲ ਤੈਨੂੰ ਮੈਂ ਕਹਿੰਦਾ। ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਘਰ ਦਾ ਰੱਖ ਲਈਏ ਵਜ਼ੀਰ, ਗ੍ਰੰਥੀ ਕਹਿ ਲਈਏ, ਪ੍ਰਚਾਰਕ ਕਹਿ ਲਈਏ, ਤੇ ਉਹਨੂੰ ਕਹੀਏ ਕਿ ਸਿੱਖਿਆ ਮੈਂ ਤੇਰੇ ਕੋਲ ਲੈਣੀ ਹੈ, ਪਰ ਸਿੱਖਿਆ ਉਹ ਤਰੀਕੇ ਨਾਲ ਲੈਣੀ ਜਿਹੜੇ ਤਰੀਕੇ ਨਾਲ ਤੈਨੂੰ ਮੈਂ ਕਹਿ ਰਿਹਾ। ਤੇ ਜੇ ਤੇ ਉਹ ਤਰੀਕੇ ਨਾਲ ਸਿੱਖਿਆ ਦੇਣਾ ਤਾਂ ਫਿਰ ਤੇਰੀ ਸਿੱਖਿਆ ਨੂੰ ਮੈਂ ਗ੍ਰਹਿਣ ਕਰਦਾ, ਤੇ ਜੇਕਰ ਇਸ ਤਰੀਕੇ ਨਾਲ ਸਿੱਖਿਆ ਨਹੀਂ ਦੇਂਗਾ, ਤੂੰ ਆਪਣੇ ਰਾਹ ਮੈਂ ਆਪਣੇ ਰਾਹ। ਇੱਥੋਂ ਤੱਕ ਵੀ ਅਸੀਂ ਤੂੰ ਤੜਕ ਤੱਕ ਵੀ ਉਤਰ ਆਉਂਦੇ ਹਾਂ। ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਕਹਿਣ ਲੱਗੀ, ਸਿੱਖਾ ਜੇਕਰ ਗੁਰੂ ਦਾ ਸਿੱਖ ਬਣਨਾ ਚਾਹੁੰਦਾ ਹੈ ਤੇ ਆਪਣੇ ਮਨ ਨੂੰ ਇੱਕ ਧਰਵਾਸਾ ਦੇ, ਆਪਣੇ ਮਨ ਨੂੰ ਇੱਕ ਧੀਰਜ ਦੇ। ਕਿਹੜੇ ਤਰੀਕੇ ਨਾਲ? ਕਿ ਮਾਲਕ ਜੀ ਤੇਰੇ ਗੁਣਾਂ ਨਾਲ ਸਾਂਝ ਬਣਾ ਕੇ ਮੇਰੇ ਅੰਦਰ ਇੱਕ ਟਿਕਾਅ ਹੈ, ਮੈਂ ਧਰਮ ਦੇ ਕਰਮ ਨਹੀਂ ਕਰਨਾ ਚਾਹੁੰਦਾ। ਇਹ ਬਰਸੀਆਂ ਵਿੱਚੋਂ ਬਾਹਰ ਨਿਕਲੀਏ। ਯਾਦ ਰੱਖਣਾ, ਸਿੱਖ ਰਹਿਤ ਮਰਿਆਦਾ ਦੇ ਵਿੱਚ ਇਸ ਗੱਲ ਦਾ ਜ਼ਿਕਰ ਹੈ ਕਿ ਬੰਦੇ ਦੇ, ਇਨਸਾਨ ਦੇ ਅੰਤਿਮ ਅਰਦਾਸ ਤੋਂ ਬਾਅਦ ਕੋਈ ਰਸਮ ਨਹੀਂ ਰਹਿ ਜਾਂਦੀ। ਤੁਸੀਂ ਬੈਠੇ ਹੋ ਗੁਰਦੁਆਰਾ ਸਾਹਿਬ ਜਿਹੜੇ ਨੇ ਸਿੱਖਣ ਵਾਸਤੇ ਆਉਣ ਲਈ ਸਿੱਖਣ ਵਾਸਤੇ ਨੇ, ਤੇ ਗੁਰੂ ਤੋਂ ਸਿੱਖ ਕੇ ਅਸੀਂ ਬਾਹਰ ਜਾ ਕੇ ਲਾਗੂ ਵੀ ਕਰਨੇ ਨੇ। ਗੁਰੂ ਸਾਹਿਬ ਦੀ ਬਾਣੀ ਜੇਕਰ ਮੰਨਦੇ ਹਾਂ, ਜਿੱਥੇ ਮੈਂ ਗਲਤ ਹੋਵਾਂ ਉੱਥੇ ਮੈਨੂੰ ਕੋਈ ਪੁੱਛ ਸਕਦਾ ਹੈ। ਜਿੱਥੇ ਤੁਹਾਨੂੰ ਗਲਤ ਲੱਗੇ ਕਿ ਪ੍ਰਚਾਰਕ ਗਲਤ ਹੈ, ਇੱਥੇ ਗ੍ਰੰਥੀ ਗਲਤ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਆਧਾਰ ਤੇ ਗੱਲ ਕਰੋ। ਕੇਵਲ ਇੱਥੇ ਨਹੀਂ, ਕਿਸੇ ਵੀ ਗੁਰਦੁਆਰਾ ਸਾਹਿਬ ਜਾਓ, ਕਿਸੇ ਵੀ ਵੱਡੇ ਸਮਾਗਮ ਉੱਤੇ ਜਾ ਕੇ ਬੈਠੋ, ਪ੍ਰਚਾਰਕ ਨਾਲ ਬੈਠ ਕੇ ਗੱਲ ਕਰੋ। ਸਿੱਖ ਰਹਿਤ ਮਰਿਆਦਾ 'ਚ ਗੱਲ ਅੰਕਿਤ ਹੈ ਕਿ ਇਨਸਾਨ ਦੇ ਮਰਨ ਤੋਂ ਬਾਅਦ, ਅੰਤਿਮ ਅਰਦਾਸ ਤੋਂ ਬਾਅਦ ਕੋਈ ਰਸਮ ਨਹੀਂ ਰਹਿ ਜਾਂਦੀ। ਇਹ ਬਰਸੀਆਂ ਤੋਂ ਬਾਹਰ ਨਿਕਲੀਏ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਬਰਸੀਆਂ ਮਨਾਉਣ ਵਾਸਤੇ ਨਹੀਂ ਹੈ। ਇਹ ਚਵਰਗ, ਇਹ ਤਵਰਗ, ਇਹ ਦਸਵੀਆਂ ਕਰਾਉਣ ਵਾਸਤੇ ਨਹੀਂ ਹੈ। ਇਹ ਬਾਣੀ ਪੜ੍ਹਨ ਵਾਸਤੇ, ਜਿਉਂਦਿਆਂ ਜੀ ਵਾਸਤੇ ਹੈ। ਮਾਲਕ ਆਖਣਗੇ, ਸਿਮਰਤ ਸ਼ਾਸਤਰ ਬਹੁ ਕਰਮ ਕਮਾਏ। ਮਾਲਕ ਜੀਓ, ਮੈਂ ਇਹ ਦੱਸੇ ਹੋਏ ਸਿਮਰਤੀਆਂ ਸ਼ਾਸਤਰਾਂ ਦੇ ਬੜੇ ਕਰਮ ਕਮਾ ਕੇ ਦੇਖ ਲਏ। ਪ੍ਰਭ ਤੁਮਰੇ ਦਰਸ਼ ਬਿਨ ਸੁਖ ਨਾਹੀ, ਤੇਰੇ ਗੁਣਾਂ ਤੋਂ ਬਿਨਾਂ ਕਿਤੇ ਸੁੱਖ ਨਹੀਂ ਹੈ, ਟਿਕਾ ਨਹੀਂ ਹੈ। ਵਰਤ ਨੇਮ ਸੰਜਮ ਕਰ ਥਾਕੇ, ਮੈਂ ਵਰਤ ਰੱਖ ਰੱਖ ਵੇਖ ਲਏ। ਆਪਣੀਆਂ ਇੰਦਰੀਆਂ ਨੂੰ ਮੈਂ ਟਿਕਾਉਣ ਵਾਸਤੇ ਬੜੇ ਯਤਨ ਕੀਤੇ। ਮਾਲਕ ਆਖਣ ਲੱਗੇ ਗੁਰਬਾਣੀ ਦੇ ਅੰਦਰ ਕਿ ਬਿੰਦ ਰੱਖ ਜੋ ਤਰੀਐ ਭਾਈ, ਤੇ ਖੁਸਰੇ ਕਿਉਂ ਨਾ ਪਰਮਗਤ ਪਾਈ। ਪੜ੍ਹ।